ਜਦੋਂ ਉੱਨੀ ਸੌ ਨੱਬੇ ਦੇ ਦਹਾਕੇ ਤੋਂ ਬਾਅਦ ਜੀਨਾਂ ਦਾ ਸਮਾਂ ਆਇਆ, ਜੀਨ ਦੀਆਂ ਪੈਂਟਾਂ ਆਉਣ ਲੱਗੀਆਂ ਮਿੱਤਰੋ, ਤੇ ਉਦੋਂ ਇੱਕ ਸਮਾਂ ਆਉਂਦਾ ਹੈ, ਨਾਮ ਚੱਲਦਾ ਹੈ ਕੇ ਸੰਜ ਦਾ, ਤੇ ਕੇ ਸੰਜ ਦੇ ਵਿੱਚੋਂ ਨਿਕਲਦੇ ਐ ਭਾਈ ਸਾਹਿਬ ਵੀਅਰ ਵੈਲ ਵਾਲੇ, ਸੰਜੇ ਵਰਮਾ ਹੋਰਾਂ ਦੇ ਪਿਤਾ ਜੀ। ਤਾਂ ਉਹਨਾਂ ਤੋਂ ਬਾਅਦ ਸੰਜੇ ਵਰਮਾ ਸਾਹਿਬ, ਜਿਨ੍ਹਾਂ ਦਾ ਅੱਜ ਦੋ ਤਿੰਨ ਜਿਵੇਂ ਨਾ ਉੱਥੇ ਸਤਿਕਾਰਯੋਗ ਆਏ ਹੋਏ ਸੀਗੇ ਡੀਆਈਜੀ ਸਾਹਿਬ, ਜਿਹੜੇ ਡਿੰਪਾ ਜੀ ਦੇ ਬ੍ਰਦਰ ਹੈ, ਉਹ ਸਾਡੇ ਮਲੋਟ ਡੀਐਸਪੀ ਵੀ ਰਹੇ ਹੈ ਪਹਿਲਾਂ, ਉਹ ਡੀਆਈਜੀ ਬਣ ਗਏ। ਉਹਨਾਂ ਨੇ ਕਿਹਾ ਸੀ ਕਿ ਨੰਗ ਭੁੱਖ ਨਾਲ ਬੰਦੇ ਘੁਲਦੇ ਹੁੰਦੇ ਆ, ਜਿਹੜੇ ਸ਼ੂਟ ਕਰਕੇ ਦੋ ਮਿੰਟਾਂ 'ਚ ਬੰਦੇ ਦੀ ਕੀਤੀ ਹੋਈ ਸਾਰੀ ਕਮਾਈ ਨੂੰ ਇੱਕ ਸੜਕ ਤੇ ਢੇਰੀ ਕਰ ਜਾਂਦੇ ਆ ਕੁਝ ਪੈਸਿਆਂ ਪਿੱਛੇ। ਡੀਆਈਜੀ ਸਾਹਿਬ ਉੱਥੇ ਪ੍ਰੈਸ ਨੂੰ ਬਰੀਫ ਕਰ ਰਹੇ ਸੀ। ਮੇਰੇ ਕਹਿਣ ਦਾ ਮੀਨਿੰਗ ਇਹ ਹੈ ਮਿੱਤਰੋ ਕਿ ਵੀਅਰ ਵੈਲ ਵਾਲਿਆਂ ਨੇ ਆਪ ਮਸ਼ੀਨ ਚਲਾ ਕੇ, ਆਪ ਸਟਿਚਿੰਗ ਕਰਕੇ, ਆਪ ਕੱਪੜੇ ਸਿਉਂ ਕੇ, ਪੌੜੀ ਦਰ ਪੌੜੀ, ਪੌੜੀ ਦਰ ਪੌੜੀ ਚੜ੍ਹਦਿਆਂ ਚੜ੍ਹਦਿਆਂ ਮਿੱਤਰੋ ਤਰੱਕੀ ਕੀਤੀ। ਤਾਂ ਉਹ ਤਰੱਕੀ ਅੱਜ ਉਹਨਾਂ ਕੋਲੇ ਅੱਠ ਤੋਂ ਨੌਂ ਸੌ ਬੰਦਾ ਕੰਮ ਕਰਦਾ ਹੈ।